ਤੇ ਸੁਣੋ, ਜਿਹੜਾ ਮੁੱਖ ਮੰਤਰੀ, ਕਿਉਂ ਜਦੋਂ ਕੈਬਨਿਟ ਦੀ ਮੀਟਿੰਗ ਹੁੰਦੀ ਆ ਤੇ ਅੱਜ ਤੱਕ ਮੰਤਰੀ ਆਉਂਦੇ ਆ, ਉਹ ਕਈ ਵਾਰੀ ਬੋਲ ਦਿੰਦੇ ਵੀ ਆਹ ਇਸ ਮੁੱਦੇ ਹੋਏ, ਤੇ ਮੁੱਖ ਮੰਤਰੀ ਸਾਹਿਬ ਨੂੰ ਆਪ ਬੋਲਣਾ ਪੈ ਗਿਆ। ਇਦੋਂ ਵੱਡਾ ਹੋਰ ਰਾਜਨੀਤੀ ਕੀ ਹੋਣੀ ਆ, ਉਹ ਵੀ ਅਕਾਲ ਤਖ਼ਤ ਦੇ ਮੁੱਦੇ ਦੇ ਉੱਤੇ। ਸੋ ਵੀਰੋ, ਮੇਰਾ ਹਾਸਾ ਠੱਠਾ ਕਰਨ ਦਾ ਕਦੇ ਸੁਭਾਅ ਨਹੀਂਗਾ, ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜੋ ਕੁਛ ਆ ਸਾਰੇ ਦਾ ਸਾਰਾ ਰਾਜਨੀਤੀ ਦੀ ਭੇਟ ਚੜਿਆ, ਉਦੋਂ ਜ਼ਿਆਦਾ ਕੁਝ ਵੀ ਨਹੀਂਗਾ।
ਪ੍ਰਧਾਨ ਜੀ, ਜੇ ਅਦਾਲਤਾਂ ਦੀ ਗੱਲ ਕਰਦੇ ਹਾਂ ਆਪਾਂ,
ਪ੍ਰਧਾਨ ਜੀ, ਇਹ ਇਹ ਕਾਰਵਾਈ ਜਿਹੜੀ ਹੈ ਸਰਕਾਰ ਦੀ ਹੈ, ਕੀ ਇਹ ਕੰਟੈਂਪਟ ਆਫ ਕੋਰਟ ਹੈ?
ਦੇਖੋ, ਕੰਟੈਂਪਟ ਆਫ ਕੋਰਟ ਨਹੀਂ, ਕਿਉਂਕਿ ਇਹਨਾਂ ਨੇ ਆਪ ਅੰਡਰਟੇਕਿੰਗ ਦੇ ਦਿੱਤੀ ਜਾ ਕੇ। ਇਹਨੀ ਅਠਾਰਾਂ ਅੱਠ ਦਾ ਲੈਟਰ ਦੇ ਕੇ ਜਿਹੜਾ ਸੈਕਟਰੀ ਨੇ ਲਿਖਿਆ ਏਡੀਜੀਪੀ ਨੂੰ, ਉਹਦਾ ਆਧਾਰ ਬਣਾ ਕੇ ਜਾਂ ਤਾਂ ਕੋਰਟ ਤੋਂ ਫਿਰ ਡਿਸਪੋਜ਼ ਆਫ ਕਰਾਉਂਦੇ ਨਾ। ਕੋਰਟ ਨੇ ਤਾਂ ਐਸ ਸੱਚ ਕਹਿਤਾ ਗੁਰਬਚਨ ਸਿੰਘ ਦੀ ਜਿਹੜੀ ਸੀਗੀ ਉਹਨੂੰ ਡਿਸਪੋਜ਼ ਆਫ ਕੀਤਾ ਜਾਂਦਾ, ਤੇ ਬੇਦਾ ਹੋਪ ਇਹ ਕਾਰਵਾਈ ਕਰਨਗੇ ਉਹਦੇ ਉੱਤੇ। ਤੇ ਕਾਰਵਾਈ ਤਾਂ ਹੁਣ ਹਾਈ ਕੋਰਟ ਦੇ ਆ, ਪਹਿਲਾਂ ਪਹਿਲਾਂ ਜਿੰਨੇ ਰਿਪਲਾਈ ਦਿੱਤੇ ਇਹਨਾਂ ਦੇ ਹੀ ਆ ਨਾ, ਸੱਤ ਅੱਠ ਦਾ ਆਰਡਰ ਤਾਂ ਲੇਟੈਸਟ ਹੀ ਆ ਤੇ ਇਹਨਾਂ ਦਾ ਹੀ ਆ, ਸਟੇਟ ਕੌਂਸਲ ਫਾਰ ਸਟੇਟ ਆ। ਇਹ ਗੱਲਾਂ ਬਾਚਣੀਆਂ ਪੈਣਗੀਆਂ ਕਿ ਛੇ ਸੱਤਾਂ ਦਿਨਾਂ ਦੇ ਵਿੱਚ ਕਿਹੜੀ ਕਾਹਲ ਫੇ ਪੈ ਗਈ ਪਈ। ਪਹਿਲਾਂ ਪਹਿਲਾਂ ਜਦ ਇਹਨਾਂ ਨੇ ਪਟੀਸ਼ਨ ਪਾਈ, ਉਸ ਤੋਂ ਬਾਅਦ ਕੰਟੈਂਪਟ ਪਈ, ਇਹਨੇ ਤਦ ਨੇ ਇਹ ਕਾਹਲ ਆਈ, ਫਿਰ ਕਿਉਂ ਆਈ ਇਹ ਗੱਲ? ਕਿਉਂਕਿ ਦੇਖਦੇ ਸੀ ਵੀ ਕਦੋਂ ਅਪਰੋਪਰੀਏਟ ਟਾਈਮ ਆਊਗਾ ਤੇ ਉਸ ਵੇਲੇ ਇਹਨੂੰ ਆਪਾਂ ਚਲਾਂਤ ਕਰ ਲਾਂਗੇ, ਇਸ ਕਰਕੇ ਕਰ ਲਿਆ ਚਲਾਂਤ ਉਹਨਾਂ ਨੇ।
ਪ੍ਰਧਾਨ ਜੀ।